ਹਾਂ ਵੀ ਮੈਂ ਸੋਚਿਆ ਵੀ ਪਤਾ ਨਹੀਂ ਕਿਹੜਾ ਵੇਦ ਰਿਸ਼ੀ ਪੇਸ਼ ਲੱਗੇ ਆ ਕਰਨ, ਬੜਾ ਰੁਮਾਲ ਬੰਨ੍ਹਿਆ ਪੱਤਰਕਾਰ ਨੇ। ਤੇ ਅੱਗੋਂ ਨਿਕਲਿਆ ਉਹ ਕਚਹਿਰੀਆਂ 'ਚ ਐਨਕ ਵੇਚਣ ਵਾਲਿਆ। ਪਹਿਲੇ ਨੰਬਰ ਤੇ ਤੂੰ ਦੱਸੇਂਗਾ, ਤੂੰ ਦੱਸੇਂਗਾ ਧਰਮ ਬਾਰੇ ਕਿ ਗੁਰੂ ਘਰਾਂ 'ਚ ਫੋਟੋਆਂ ਲੱਗਣੀਆਂ ਚਾਹੀਦੀਆਂ ਕਿ ਨਹੀਂ? ਹੁਣ ਮੈਨੂੰ ਦੱਸ ਵੀ ਤੂੰ ਆਹਨਾ ਵੀ ਇਹ ਸੋਭਾ ਸਿੰਘ ਦੀ ਫੋਟੋ ਆ। ਲੋਕੋ, ਇਹ ਕਹਿੰਦਾ ਵਾ ਕਿ ਗੁਰੂ ਨਾਨਕ ਦੇਵ ਜੀ ਦੀ ਸੋਭਾ ਸਿੰਘ ਦੀ ਫੋਟੋ ਆ। ਪਹਿਲੇ ਨੰਬਰ ਤੇ ਮੇਰੀ ਗੱਲ ਸੁਣ ਲਓ, ਜਿਹੜੀ ਅਗਲੇ ਗੁਰੂ ਦੀ ਫੋਟੋ ਆ, ਉਹ ਪਹਿਲੇ ਗੁਰੂ ਨਾਲ ਨਹੀਂ ਰਲਦੀ ਤਾਂ ਉਹ ਸੋਭਾ ਸਿੰਘ ਦੇ ਤਾਏ ਦੇ ਮੁੰਡੇ ਦੀ ਆ, ਉਹ ਤੋਂ ਅਗਲੇ ਦੀ ਸੋਭਾ ਸਿੰਘ ਦੇ ਚਾਚੇ ਦੇ ਮੁੰਡੇ ਦੀ ਆ। ਦਸੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਆਪਸ 'ਚ ਨਹੀਂ ਰਲਦੀਆਂ। ਤੇ ਤੁਹਾਡੀ ਜਿਹੜੀ ਇਹ ਕਹਿਣ ਦੀ ਮੰਨਤਾ ਆ ਨਾ ਤੁਹਾਡੀ, ਮੈਂ ਕਰਦਾ ਜਰਾ ਕੁ ਤਾਰ ਤਾਰ ਅੱਜ। ਹੁਣ ਦੱਸ ਵੀ ਉਹ ਸਾਰੀਆਂ ਤਸਵੀਰਾਂ ਆਪਸ 'ਚ ਰਲ ਨਹੀਂ ਡਈਆਂ ਕਿ ਉਹਨਾਂ ਨੂੰ ਵੇਖ ਕੇ ਯਾਦ ਕਿਹਦੀ ਆਉਂਦੀ ਆ? ਗੁਰੂ ਸਾਹਿਬਾਨਾਂ ਦੀ ਆਉਂਦੀ ਜਾਂ ਬੜੀ ਤੇਰੀ ਆਵੇ ਜਾਂ ਅਕਸ਼ੇ ਕੁਮਾਰ ਦੀ ਆਉਂਦੀ ਉਹਦੀ ਥਾਂ ਤੇ? ਤੇ ਜਿਹੜਾ ਤੂੰ ਸਵਾਲ ਕਰਦਾ ਨਾ ਮਾਲਾ ਦਾ, ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿੱਥੇ ਸ਼ਹਾਦਤ ਹੋਈ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਦਾ ਸੰਸਕਾਰ ਹੋਇਆ ਨਾ, ਜਿੱਥੇ ਚੁਪਹਿਰਾ ਕੱਟਦੀ ਆ ਸੰਗਤ, ਉੱਥੇ ਧਿਆਨ ਨਾਲ ਗੱਲ ਸੁਣ ਲਾ। ਬਾਬਾ ਦੀਪ ਸਿੰਘ ਜੀ ਇੱਕ ਹੱਥ ਮਾਲਾ ਤੇ ਇੱਕ ਹੱਥ ਖੰਡਾ, ਜਿਹੜਾ ਹੁੰਦਾ ਜਿਹਾਦੇ ਅਕਬਰ ਮਨ ਮੇ ਯੁੱਧ ਤੇ ਜਿਹਾਦੇ ਅਸਗਰ ਬਾਹਰ ਪਾਪੀ ਨਾਲ, ਉਹਨਾਂ ਦੋਵੇਂ ਤਰ੍ਹਾਂ ਦਾ ਯੁੱਧ, ਦੋਵੇਂ ਤਰ੍ਹਾਂ ਦਾ ਜਿਹਾਦ ਲੜਿਆ, ਜਿਹਾਦੇ ਅਕਬਰ ਤੇ ਜਿਹਾਦੇ ਅਸਗਰ। ਤੂੰ ਜਿਹੜੀ ਮਾਲਾ ਨੂੰ ਦੱਸਣ ਆਇਆ, ਤੇਰੀ ਔਕਾਤ ਕਰਤੂਤ ਹੈਗੀ ਆ? ਕੁਝ ਪੜ੍ਹ ਲਾ, ਕੁਝ ਸੁਣ ਲਾ, ਕਿਸੇ ਕੋਲ ਬਹਿ ਲਾ। ਤੂੰ ਚਲਾ ਜਿਹਾ ਬਣਾ ਕੇ ਚਾਰ ਕੁ ਵੀਡੀਓ ਸੋਸ਼ਲ ਮੀਡੀਆ ਤੇ, ਤੇ ਧਰਮ ਦੀ ਵਿਰਾਸਤ ਨੂੰ ਹੱਥ ਪਾਉਣ ਚੱਲਿਆ। ਤੇ ਜਿਹੜੀ ਭਾਈ ਤਾਰੂ ਸਿੰਘ ਦੀ ਖੋਪੜੀ ਲੱਥਣ ਡਈ ਹੁੰਦੀ, ਅਜਾਇਬ ਘਰਾਂ 'ਚ ਫੋਟੋ ਲੱਗੀ ਹੁੰਦੀ ਆ, ਉੱਥੇ ਤੇਰੀ ਲੱਗੇ ਫਿਰ? ਕਿਹਦੀ ਲੱਗੇ? ਦੱਸ, ਅਲਟਰਨੇਟ ਦੱਸ। ਤੱਤੇ ਕੰਨਾ ਰਾਰੇ ਦਲੈਂਕੜਾ ਵਾਹ ਦੇਣਗੇ, ਤੇ ਅੱਗੇ ਸੱਸੇ ਸਿਹਾਰੀ ਤੇ ਟਿੱਪੀ ਘੱਗਾ ਵਾਹ ਦੇਣ ਵੀ ਤਾਰੂ ਸਿੰਘ ਦੀ ਲੱਥਣ ਡਈ ਆ। ਉੱਥੇ ਸਾਹਿਬਜ਼ਾਦੇ ਨੀਹਾਂ 'ਚ ਚਿਣਾਏ ਜਾ ਰਹੇ ਆ, ਉੱਥੇ ਕੀ ਲਿਖ ਦੇਣ ਕਿ ਗਿਆਨ ਚਿਣਾਇਆ ਜਾ ਰਿਹਾ। ਹੁਣ ਦਰਬਾਰ ਸਾਹਿਬ ਜਦੋਂ ਅਟੈਕ ਹੋਇਆ ਸੀ 84 'ਚ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੋਲੀ ਜਿਹੜੀ ਵੱਜੀ ਆ, ਜੇ ਉਹ ਨਾ ਵੱਜਦੀ ਤੇ ਤੇਰੇ ਵਰਗੇ ਨੇ ਕਹਿਣਾ ਵੀ ਇਮਾਰਤ 'ਚ ਹੀ ਵੱਜੀ ਆ। ਤੇ ਜਦੋਂ ਤੁਹਾਡੇ ਵਰਗੇ ਲੋਕ ਨੂੰ ਪੁੱਛੀਦਾ ਵੀ ਢੱਡਰੀਆਂ ਵਾਲੇ ਦਾ ਕਿੱਦਾਂ, ਨੇਕੀ ਦਾ ਕਿੱਦਾਂ, ਤੇ ਤੁਸੀਂ ਕਹਿੰਦੇ ਅਸੀਂ ਨਹੀਂ ਉਹਨੂੰ ਮੰਨਦੇ, ਤੇ ਗੱਲਾਂ ਤਾਂ ਸਾਰੀਆਂ ਉਹਦੇ ਵਾਲੀਆਂ ਕਰਨ ਡਏ ਜੇ। ਤੂੰ ਕਹਿਣਾ ਵਾ ਚਿੜੀ ਮਾਰਾ ਜਿਹਾ, ਇਹਦੇ ਵਰਗਿਆਂ ਦੀ ਫੋਟੋ ਲਾਉਣੀ ਪੈਂਦੀ ਸਾਨੂੰ ਨਾਲ। ਕਰੀਏ ਕੀ, ਲੋਕੀ ਸ਼ੋਅ ਮੈਚ ਹੀ ਵੇਂਹਦੇ, ਉਦਾਂ ਸੁਣਦੇ ਨਹੀਂ ਗੇ। ਤੂੰ ਮੈਨੂੰ ਇਹ ਦੱਸ ਵੀ ਤੂੰ ਆਹਨਾ ਵੀ ਗੁਰੂ ਸਾਹਿਬ ਨੇ ਮਾਲਾ ਦਾ ਖੰਡਨ ਕੀਤਾ, ਤੇ ਗੁਰੂ ਸਾਹਿਬ ਨੇ ਜਦੋਂ ਜੰਜੂ ਨਹੀਂ ਪਹਿਨਿਆ, ਤੂੰ ਕਹੇਂਗਾ ਖੰਡਨ ਕੀਤਾ, ਫੇਰ ਦੱਸ ਨੌਵੇਂ ਜਾਮੇ 'ਚ ਉਹਨਾਂ ਨੇ ਰੱਖਿਆ ਕਿਵੇਂ ਕੀਤੀ, ਕਿਉਂ ਕੀਤੀ? ਗੁਰੂ ਸਾਹਿਬ ਨੇ ਪਹਿਲੀ ਪਾਤਸ਼ਾਹੀ ਨੇ ਹਰਿਦੁਆਰ ਸਰੋਵਰ 'ਚ ਪਿੱਤਰਾਂ ਨੂੰ ਪਾਣੀ ਦੇਣ ਤੋਂ ਜੇ ਨਕਾਰਿਆ, ਤੇ ਫਿਰ ਗੁਰੂ ਰਾਮਦਾਸ ਜੀ ਨੇ, ਚੌਥੀ ਪਾਤਸ਼ਾਹੀ ਨੇ ਸਰੋਵਰ ਦੀ ਸਿਰਜਣਾ ਕਿਉਂ ਕੀਤੀ? ਤੁਸੀਂ ਤੇ ਵੀ ਕਹਿੰਦੇ ਜੇ।
ਗੁਰੂ ਨਾਨਕ ਦੇਵ ਜੀ ਨੇ ਜੇ ਭੋਰੇ 'ਚ ਤਪ ਨਹੀਂ ਕੀਤਾ ਤੇ ਨੌਵੇਂ ਜਾਮੇ 'ਚ ਕੀਤਾ, ਨੌਵੀਂ ਜੋਤ ਨੇ, ਨੌਵੀਂ ਪਾਤਸ਼ਾਹੀ ਨੇ ਕੀਤਾ, ਤੇ ਤੂੰ ਤੇ ਇਹ ਵੀ ਕਹੇਂਗਾ ਕਿ ਫਿਰ ਉਹਨਾਂ ਨੇ ਕਿਉਂ ਕੀਤਾ, ਪਹਿਲਿਆਂ ਨੇ ਨਹੀਂ ਕੀਤਾ? ਤੇ ਜਿਹੜੀ ਜੰਗ ਜੁੱਧਾਂ ਰਚੀਆਂ ਜਾਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਤੂੰ ਆਹਨਾ ਮਾਲਾ ਦਾ ਖੰਡਨ ਕੀਤਾ ਗੁਰੂ ਨਾਨਕ ਦੇਵ ਜੀ ਨੇ, ਫੇਰ ਹੀ ਨਹੀਂ ਤਾਂ ਅਗਲਿਆਂ ਨੇ, ਇਹਨਾਂ ਨੇ ਚਲਾਤੀ। ਦੱਸ ਫਿਰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ 10ਵੇਂ ਜਾਮੇ 'ਚ ਉਹਨਾਂ 10ਵੀਂ ਪਾਤਸ਼ਾਹੀ ਨੇ, ਉਹ ਜੋਤ ਨੇ, ਫਿਰ ਉਹਨੂੰ ਕੀ ਕਹੇਂਗਾ ਕਿ ਪਹਿਲੇ ਗੁਰੂਆਂ ਨੇ ਨਹੀਂ ਕੀਤਾ, ਉਹਨਾਂ ਨੇ ਕਿਉਂ ਕਰਤਾ? ਹੁਣ ਇਹਨਾਂ ਦੀ ਮੈਂ ਲੋਕੋ ਤੁਹਾਨੂੰ ਦੱਸਦਾ ਵੀ ਇਹਨਾਂ ਲੋਕਾਂ ਦੀ ਇਹ ਜਿਹੜਾ ਆਉਂਦਾ ਨਾ, ਆਂਹਦੇ ਵੀ ਚੋਰ ਆਉਂਦਾ ਤੇ ਕੱਪੜੇ ਬਦਲ ਬਦਲ ਕੇ ਆਉਂਦਾ ਵਾ, ਇਹੋ ਜਿਹੇ ਲੋਕ ਜਿਨ੍ਹਾਂ ਨੂੰ ਸਿਰਫ ਮਸ਼ਹੂਰੀ ਚਾਹੀਦੀ ਆ। ਇਹ ਹੁਣ ਨਵਾਂ ਬ੍ਰਾਂਡ ਆਇਆ ਮਾਰਕੀਟ 'ਚ, ਇਹਨੂੰ ਜਾਂ ਤੇ ਜਾਣ ਕੇ ਕਰਨ ਡਿਆ ਜਾਂ ਇਹਨੂੰ ਪਤਾ ਪੁਤਾ ਕੱਖ ਨਹੀਂ। ਇਹ ਟੱਟੂ ਜਿਹਾ ਆ ਗਿਆ ਵੀ ਇੱਥੇ ਦੱਸਣ। ਹੁਣ ਮੈਨੂੰ ਇਹ ਦੱਸੀਂ ਬਈ, ਜਿਹੜਾ Sikh ਆ, ਜਿਹਦੀ ਅਵਸਥਾ ਇੰਨੀ ਹੋਈ ਨਹੀਂ ਜਿੱਡੀ ਤੂੰ ਕਰਾਉਣ ਚ ਆਹਨਾ ਵੀ ਜਿੱਦਾਂ ਤੇਰੀ ਹੋ ਗਈ ਹੁੰਦੀ ਆ। ਮੂਰਤੀ ਪੂਜਾ ਦਾ ਖੰਡਨ ਕੰਪਲੀਸ਼ਨ ਦੇ ਆਧਾਰ ਤੇ ਆ, ਟਰਮੀਨੇਸ਼ਨ ਦੇ ਆਧਾਰ ਤੇ ਆ ਕਿ Sikh ਧਰਮ ਅਧੂਰਾ ਨਹੀਂ, ਇਸ ਕਰਕੇ ਮੂਰਤੀ ਪੂਜਾ ਦਾ ਖੰਡਨ ਹੈ। ਬਲਕਿ ਹੁਣ ਮੈਂ ਤੈਨੂੰ ਉਦਾਹਰਨਾਂ ਲੱਗਾ ਕੋਈ ਦੇਣ, ਤੂੰ ਬਚੂਆ ਜਿਹਾ ਜਿਹੜਾ ਦੂਜੇ ਕੁ ਦਿਨ ਆ ਜਾਣਾ ਨਾ, ਇਹ ਹੋਰਨ ਆਪਣੀਆਂ ਹੀ। ਹੁਣ ਮੈਨੂੰ ਦੱਸ ਵੀ ਜਿਹੜਾ ਭਗਤ ਨਾਮਦੇਵ ਜੀ ਦੀ ਦੇਹਰਾ ਘੁੰਮਿਆ ਵਾ, ਉਹਦੇ ਵਿੱਚ ਕੀ ਸੀ? ਉਹ ਮੂਰਤੀ ਸੀ? ਤੇ ਉਹਨਾਂ ਨੇ 71 ਵਾਰ, ਜਦੋਂ 72ਵੀਂ ਵਾਰੀ ਪਰਮੇਸ਼ਰ ਦੀ ਉਹਨਾਂ ਨੂੰ ਪ੍ਰਾਪਤੀ ਹੋਈ ਆ, ਤੇ ਉਹ 71 ਵਾਰੀਆਂ ਨਕਾਰ ਦਈਏ ਫਿਰ ਤੇਰੇ ਕਹਿਣ ਤੇ? ਉਹ ਕਿਤੇ ਤੁਰੇ ਆ ਤੇ ਕਿਤੇ ਪਹੁੰਚੇ ਆ ਨਾ। ਤੂੰ ਨਾ ਅਗਲਿਆਂ 'ਚ, ਨਾ ਪਿਛਲਿਆਂ, ਨਾ ਤਿੰਨਾਂ 'ਚ, ਨਾ 13 'ਚ ਡਹਿ ਪਿਆ ਬਕਵਾਸ ਕਰਨ। ਬਾਬਾ ਫਰੀਦ ਜੀ ਦੀ 48 ਸਾਲਾਂ ਬਾਅਦ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਈ ਤੇ ਪਹਿਲੇ 47 ਸਾਲ ਦਾ ਕੀ ਕਰਨਾ? ਉਹ ਕਿਤੋਂ ਕੋ ਤੁਰੂਗਾ ਤੇ ਕਿਤੇ ਪਹੁੰਚੂਗਾ। ਤੇ ਜਿਹੜੀ ਦੇਗ ਆ, ਉਹ ਕੱਲਾ ਕੜਾਹ ਪ੍ਰਸ਼ਾਦ ਨਹੀਂ ਗਾ। ਮਹਾਰਾਜ ਦੇ ਘਰ ਗੁਰੂ ਘਰ ਲੱਗੀ ਇੱਟ, ਇੱਕ ਇੱਕ ਇੱਟ ਦੇਗ ਆ। ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਦੇਗ, ਕੜਾਹ ਪ੍ਰਸ਼ਾਦ ਦੀ ਪਰਕਰਮਾ, ਪਵਿੱਤਰ ਇਮਾਰਤ ਹੈ, ਪਵਿੱਤਰ ਜਿਹੜਾ ਜਿੱਥੇ ਗੁਰੂ ਸਾਹਿਬਾਂ ਦੀ, ਸ਼ਹੀਦਾਂ ਸਿੰਘਾਂ ਦੀ ਯਾਦ ਆਉਂਦੀ, ਉਹ ਅਜਾਇਬ ਘਰ, ਉਹ ਵਿਜ਼ੂਅਲ ਐਜੂਕੇਸ਼ਨ ਅਨਪੜ੍ਹਾ। ਤੂੰ ਆ ਕੇ ਖੁਰਚਾ ਜਿਹਾ, ਤੈਨੂੰ ਪਤਾ ਹੈਗਾ ਕੱਖ? ਦੂਜੇ ਕੁ ਦਿਨ ਡਹਿ ਪੈਣਾ ਬਕਵਾਸ ਕਰਨ, ਵੱਡਾ ਸਕਾਲਰ ਬਣਿਆ ਵਾ। ਜਿਹੜੇ ਪੁਰਾਤਨ ਸਿੰਘ ਸੀ, ਉਹਨਾਂ ਦਾ ਜਿਹੜਾ ਮਿਆਰ ਆ, ਉਹਨਾਂ ਦਾ ਬੌਧਿਕ ਵਿਕਾਸ ਆ, ਤੇਰੇ ਤੋਂ ਕਿਤੇ ਉੱਚਾ ਸੀ। ਉਹਨਾਂ ਨੇ ਐਵੇਂ ਨਹੀਂ ਚਲਾਤੀਆਂ ਇਹ ਚੀਜ਼ਾਂ। ਤੇ ਗੁਰੂ ਕਾਲ ਵੇਲੇ ਵੀ ਇਹ ਚੀਜ਼ਾਂ ਵਾਪਰੀਆਂ ਨੇ। ਤੈਨੂੰ ਪਤਾ ਹੈਗਾ ਕੱਖ? ਡਹਿ ਪੈਣਾ ਬਕਵਾਸ ਕਰਨ, ਦੂਜੇ ਕੁ ਦਿਨ ਬੜਾ ਸਕਾਲਰ ਬਣਿਆ ਵਾ। ਅਤਾ ਨਾ ਪਤਾ ਕੱਖ ਤੈਨੂੰ, ਕੰਨਾਂ ਚੋਂ ਮੈਲ ਕੱਢਣ ਵਾਲਿਆਂ ਵਾਂਗੂ ਤੇ ਹਰਕਤਾਂ ਤੇਰੀਆਂ, ਤੇ ਤੂੰ ਧਰਮ ਬਾਰੇ ਦੱਸਣ ਆਇਆ ਵਾ। ਹੁਣ ਦੱਸ ਵੀ ਜਿਹੜੀ ਆਪਣਾ ਸਭ ਤੋਂ ਵੱਡੀ ਬੁੱਤ ਪ੍ਰਸਤੀ ਦਾ ਖੰਡਨ ਜੇ ਇਸਲਾਮ ਚ ਲਾਈਏ, ਤੇ ਇਸਲਾਮ ਵਿੱਚ ਉਹਨਾਂ ਨੇ ਮੁਹੰਮਦ ਨੂੰ ਵੀ ਖੁਦਾ ਦਾ ਪੈਗੰਬਰ ਮੰਨਿਆ, ਉਹਨੂੰ ਖੁਦਾ ਨਹੀਂ ਮੰਨਿਆ, ਤੇ ਉਹ ਉੱਤੇ ਰਸੂਲ ਮੰਨ ਕੇ ਉੱਤੇ ਈਮਾਨ ਲਿਆਉਂਦੇ ਨੇ। ਜਿਹੜੇ ਈਸਾਈ ਨੇ, ਬੇਸ਼ੱਕ ਉਹਨਾਂ ਮੂਰਤੀ ਲਾਈ ਆ, ਉਹ ਉਹਨੂੰ ਵੀ ਮੈਸੇਂਜਰ ਆਫ ਗੋਡ ਮੰਨਦੇ ਨੇ। ਤੇ ਜਿਹੜਾ Sikh ਆ, ਉਹ ਆਪਣਾ ਈਮਾਨ ਕਿੱਥੇ ਲਿਆਵੇ? ਕਿੱਥੇ ਲਿਆਵੇ? ਤੇਰੇ ਤੇ ਲਿਆਵੇ?
ਤੇਰੇ ਵਰਗੇ ਤੇ ਲਿਆਵੇ ਜਿਹੜਾ ਤੂੰ ਦੱਸਣ ਆ ਗਿਆ। ਪਹਿਲਾਂ ਪਤਾ ਨਾ ਥੋ ਤੈਨੂੰ ਕਿਸੇ ਗੱਲ ਦਾ, ਅਕਲ ਨਾ ਮੌਤ ਨਾ ਤੇਰੀ ਔਕਾਤ, ਉਹ ਹੈਸੀਅਤ ਉਸ ਚੀਜ਼ ਦੀ ਜਿਹੜੀ ਤੂੰ ਬਿਆਨ ਕਰਨ ਆ ਗਿਆ। ਬੂਥਾ ਚੁੱਕ ਕੇ ਪਤਾ ਕਿਹੜੇ ਮੁੱਦੇ ਆ, ਕਿੰਨੇ ਸੈਂਸਿਟਿਵ ਆ। ਜਿਹੜੇ ਲੋਕਾਂ ਦੀ ਬੱਸ ਹੋ ਗਈ ਆ ਨਾ, ਜਿਹੜੇ ਲੋਕੀ ਭੰਡੇ ਗਏ ਆ, ਪਿੱਟੇ ਤੇ ਆਪਣੇ ਡੇਰਿਆਂ 'ਚ ਤੜ ਗਏ ਆ, ਅਖੌਤੀ ਜਿਹੜੇ ਬੜੇ ਹੀ ਪ੍ਰਚਾਰਕ, ਉਹਨਾਂ ਨੂੰ ਤੇਰੇ ਵਰਗੇ ਟਟਪੂੰਜੀਏ ਨੂੰ ਫੂਕ ਦੇ ਕੇ ਛੱਡਿਆ ਵੀ ਤੂੰ ਬੋਲ ਲਾ ਕੁਝ, ਤਾਂ ਤੂੰ ਵੀ ਵੇਖ ਲੈ ਟਰਾਈ ਕਰਕੇ। ਉਹ ਜਿਹੜਾ ਸ਼ੇਰਾ ਟਮੈਟੋ ਵਾਲੇ ਵਰਗੇ ਸੀ ਨਾ ਬੋਲਦੇ ਢੱਡਰੀਆਂ ਵਾਲੇ ਮਗਰ ਲੱਗ ਕੇ, ਉਹਨਾਂ ਨੇ ਵੇਖ ਲਾ ਨੱਕ ਰਗੜ ਰਗੜ ਕੇ ਮਾਫੀਆਂ ਮੰਗੀਆਂ। ਤੂੰ ਵੀ ਤੜਨਾ ਕਿਤੇ, ਤੜ ਕੇ ਰਹਿ ਜਾਏਗਾ ਜਿਹੜਾ ਤੁਰਿਆ ਫਿਰਦਾ ਮੁੱਦੇ ਜਿਹੇ ਟਟੂਏ ਜਿਹੇ ਲਈ ਫਿਰਦਾ, ਲਈ ਫਿਰ। ਇਹ ਧਰਮ ਦੀ ਜਿਹੜੀ ਵਿਆਪਕਤਾ ਵਾ ਨਾ, ਉਹ ਤੇਰੇ ਵਰਗਾ ਟੁੱਚ ਵਿਆਪੀ ਨਹੀਂ ਬਿਆਨ ਕਰ ਸਕਦਾ। ਜਿਹੜਾ ਸਾਡੀਆਂ ਪਰੰਪਰਾਵਾਂ ਟ੍ਰੈਡੀਸ਼ਨ ਚੱਲਿਆ, ਉਹ ਐਵੇਂ ਨਹੀਂ ਚੱਲਿਆ। ਉਹਨਾਂ ਦਾ ਬੌਧਿਕ ਵਿਕਾਸ ਤੇਰੇ ਤੋਂ ਕਿਤੇ ਉੱਤੇ ਹੀ। ਜਿਹੜਾ ਬੁੱਢਾ ਦਲ ਵਾਪਰਿਆ, ਤਰਨਾ ਦਲ ਵਾਪਰਿਆ, ਦਮਦਮੀ ਟਕਸਾਲ, ਟਕਸਾਲੀ ਨਿਹੰਗ ਸਿੰਘ ਜਾਂ ਟਕਸਾਲਾਂ ਜਾਂ ਸੰਪਰਦਾਵਾਂ ਵਾਪਰੀਆਂ, ਉਹ ਐਵੇਂ ਵਾਪਰੀਆਂ ਵਾ? ਉਹਨਾਂ ਦਾ ਇੰਨੇ ਚਿਰ ਦਾ ਪ੍ਰਚਾਰ, ਉਹਨਾਂ ਦਾ ਜਿਹੜਾ ਮਿਆਰ ਆ ਨਾਮ ਜਪਣ ਦਾ, ਉਹ ਤੇਰੀ ਔਕਾਤ ਹੈਗੀ ਓਨੀ? ਜਾਂ ਤੈਨੂੰ ਇਤਿਹਾਸ ਦੀ ਵੀ ਨੌਲੇਜ ਹੈਗੀ ਆ? ਹੁਣ ਦੱਸ ਵੀ ਜਿਹੜੇ ਬੰਦੇ, ਜਿਹੜਾ ਇਤਿਹਾਸ ਹੋਇਆ, ਭਗਤਾਂ ਨੂੰ ਕਿੱਥੇ ਰਹਿ ਗਈਆਂ ਗੁਰੂ ਸਾਹਿਬਾਨਾਂ ਨੇ, ਉਹ ਖੁਦ ਖੁਦਾ ਦਾ ਜਿਹੜਾ ਰੂਪ ਹੋਇਆ ਵਾ, ਗੁਰੂ ਸਾਹਿਬ ਨੇ ਖੁਦ ਮੰਨਦੇ ਹੀ ਕਿਹਾ ਵੀ ਮੈਂ ਹੂੰ ਪਰਮ ਪੁਰਖਾ ਕਾ ਦਾਸਾ, ਵੇਖਣਾ ਜਗਤ ਤਮਾਸ਼ਾ। ਤੇ ਦੱਸ ਉਹਨਾਂ ਨੇ ਫਿਰ ਚੌਥੇ ਪਦ ਦੇ ਮਾਲਕ ਹੋਣ ਦੇ ਬਾਵਜੂਦ ਵੀ ਪੰਜਵੀਂ ਭੂਮਿਕਾ ਕਿਉਂ ਨਿਭਾਈ ਦੀਨ ਦੁਨੀ ਦੇ ਵਾਲੀ ਨੇ ਸੰਸਾਰ 'ਚ ਵਿਚਰ ਕੇ? ਉਹਨੇ ਵੀ ਆਮ Sikh ਵਾਂਗੂ ਜੀਵਨ ਜੀ ਕੇ ਵਿਖਾਇਆ ਵਾ। ਤੇ ਜਿਨ੍ਹਾਂ ਨੂੰ ਉਹ ਪਦ ਦੀ, ਉਹ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ ਆ, ਉਹਨਾਂ ਨੂੰ ਦੀ ਲੋੜ ਨਹੀਂ। ਬਾਕੀ ਜਿਹੜਾ ਨਾਰਮਲ Sikh ਆ, ਉਹ ਆਪਣਾ ਈਮਾਨ ਕਿੱਥੇ ਲਿਆਊਗਾ, ਧਿਆਨ ਕਿੱਦਾਂ ਧਰੂਗਾ? ਤੇਰਾ ਤਾਂ ਨਾ ਅੱਗਾ ਨਾ ਪਿੱਛਾ, ਨਾ ਤੈਨੂੰ ਵਜ੍ਹਾ ਨਾ ਕਤਾ, ਨਾ ਤੈਨੂੰ ਲੈਣਾ ਨਾ ਦੇਣਾ। ਇਹ ਕੰਮ ਨਾ ਤੂੰ ਦੱਸਣ ਆ ਗਿਆ, ਵੱਡਾ ਸਾਇੰਸਦਾਨ ਬਣਿਆ। ਸਾਇੰਸ ਵੀ ਤੇਰੀ ਔਕਾਤ ਹੈਗੀ ਕਿ ਇੰਨੀ ਬਕਵਾਸ ਕਰਤੀ ਹੂੰ, ਕਿਸੇ ਬੰਨੇ ਗੱਲ ਲੱਗੀ ਹੈਗੀ ਤੇਰੇ ਕੋ? ਅਲਟਰਨੇਟ ਦੱਸਿਆ ਫਿਰ ਕੋਈ? ਫਿਰ ਕੋਈ ਹੱਲ ਦੱਸਿਆ ਦੂਜਾ ਵੀ Sikh ਕਰਨ ਕੀ? ਉਹ ਚੁੱਕੀਆਂ ਚੁਕਾਈਆਂ ਗੱਲਾਂ ਲੈ ਕੇ ਆ ਜਾਂਦੇ ਜੇ, ਪਹਿਲਾਂ ਮੈਨੂੰ ਇਹਨਾਂ ਗੱਲਾਂ ਦੇ ਜਵਾਬ ਦੇ ਲਈਂ। ਤੇ ਪੱਤਰਕਾਰਾ, ਤੂੰ ਵੀ ਨਿਆਣਾ ਹੈਗਾ, ਚੱਲ ਤੈਨੂੰ ਨਹੀਂ ਪਤਾ, ਤੈਨੂੰ ਲੱਗਣ ਡਿਆ ਵੀ ਇਹ ਬੜੀ ਸਿਆਣੀ ਗੱਲ ਦੱਸਣ ਡਿਆ। ਇਹ ਜਿਹੜਾ ਮਸ਼ਹੂਰ ਹੋ ਜਾਣਾ ਵਾ, ਇਹ ਸਿਆਣੇ ਹੋ ਜਾਣਾ ਹੀ ਨਹੀਂ ਹੁੰਦਾ। ਜਿਹੜੇ ਆਮ ਲੋਕ ਬੈਠੇ, ਬੜੇ ਬੜੇ ਸਮਝਦਾਰ ਬੈਠੇ, ਕਿ ਚੱਜ ਦੇ ਬੰਦੇ ਨੂੰ ਲਿਆ ਕੇ ਬਿਠਾਇਆ ਕਰੋ, ਗੁਰੂ ਘਰਾਂ ਦਾ ਮਖੌਲ ਉਡਾਉਣ ਇਹਨਾਂ ਲੋਕਾਂ ਨੂੰ ਲੈ ਆਉਂਦੇ ਜੇ।